ਪਤੰਗ ਦੇਖੋ, ਇੱਕ ਪਤੰਗ ਇੱਥੇ ਸਾਹਮਣੇ ਉੱਡਦਾ ਪਿਆ, ਦੂਸਰਾ ਹਰਾ ਪਤੰਗ ਉੱਡਦਾ ਪਿਆ। ਇੱਥੇ ਵੈਸੇ ਪਤੰਗ ਘੱਟ ਉੱਡਦੇ ਆ। ਸੈਂਟਰਾ ਗ੍ਰੀਨ ਦੇ ਫਲੈਟ ਦੇਖ ਸਕਦੇ ਹੋ, ਉੱਪਰ ਵੀ ਇੱਕ ਲੈਫਟ ਸਾਈਡ ਤੇ ਪਤੰਗ ਇੱਧਰ ਉੱਡ ਰਿਹਾ, ਇੱਕ ਲੈਫਟ ਸਾਈਡ ਤੇ ਪਤੰਗ ਇੱਧਰ ਉੱਡ ਰਿਹਾ। ਸੂਰਜ ਵੀ ਨਿਕਲਿਆ ਹੋਇਆ। ਉਹ ਦੂਰ ਦੂਰ ਤੱਕ ਪਤੰਗ ਹੈ, ਆਸਮਾਨ ਦੇਖ ਸਕਦੇ ਹੋ, ਨੀਲਾ ਆਸਮਾਨ। ਸਾਹਮਣੇ ਪੱਖੋਵਾਲ ਰੋਡ ਨਿਕਲਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਪਤੰਗ ਉੱਡਦੇ ਪਏ ਆ, ਬੱਚੇ ਖੜੇ ਹੋਏ ਆ। ਚਾਈਨਾ ਦੀ ਡੋਰ ਬਿਲਕੁਲ ਇਸਤੇਮਾਲ ਨਾ ਕਰੋ, ਬਹੁਤ ਰਿਸਕੀ ਹੈ, ਪਰਚਾ ਹੋ ਸਕਦਾ ਹੈ। ਗੁੱਡੀ ਉੱਡਦੀ ਵੀ ਹੈ। ਆਹ ਦੇਖੋ, ਪੰਛੀ ਵੀ ਉੱਡਦੇ ਪਏ ਨੇ। ਮੌਸਮ ਥੋੜਾ ਠੀਕ ਹੈ। ਆਹ ਹਰਾ ਪਤੰਗ ਵੀ ਉੜਿਆ। ਆਹ ਦੇਖੋ ਜੀ ਪਤੰਗ। Happy Lohri to all. ਤੁਸੀਂ ਦੇਖ ਸਕਦੇ ਹੋ ਸਾਹਮਣੇ ਬੱਚੇ ਛੱਤ ਤੇ ਚੜ੍ਹ ਕੇ ਪਤੰਗ ਉਡਾ ਰਹੇ ਨੇ। ਆਸਮਾਨ ਖਾਲੀ ਲੱਗ ਰਿਹਾ ਹੈ। ਪੱਖੋਵਾਲ ਰੋਡ ਤੇ ਖੜੇ ਹੋਏ ਆ ਜੀ, ਸੈਂਟਰਾ ਗ੍ਰੀਨ ਫਲੈਟ ਦੇ ਪਿੱਛੇ। ਤੁਸੀਂ ਦੇਖ ਸਕਦੇ ਹੋ, ਸੂਰਜ ਵੀ ਨਿਕਲਿਆ ਹੋਇਆ ਥੋੜਾ ਜਿਹਾ। ਛੋਟੇ ਪਤੰਗ ਉੱਡਦੇ ਪਏ ਆ, ਦੂਰ ਦੂਰ ਵੀ ਪਤੰਗ ਜਿਹੜੇ ਹੈ ਉੱਡਦੇ ਪਏ ਹੈਗੇ। ਠੰਡ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ। ਸੂਰਜ ਬਿਲਕੁਲ ਨਿਕਲਿਆ ਹੋਇਆ। ਸਾਹਮਣੇ ਸੈਂਟਰਾ ਗ੍ਰੀਨ ਦੇ ਫਲੈਟ ਹੈਗੇ ਆ। ਪਤੰਗ ਦੇਖੋ, ਇੱਕ ਪਤੰਗ ਇੱਥੇ ਸਾਹਮਣੇ ਉੱਡਦਾ ਪਿਆ, ਦੂਸਰਾ ਹਰਾ ਪਤੰਗ ਉੱਡਦਾ ਪਿਆ। ਇੱਥੇ ਵੈਸੇ ਪਤੰਗ ਘੱਟ ਉੱਡਦੇ ਆ। ਸੈਂਟਰਾ ਗ੍ਰੀਨ ਦੇ ਫਲੈਟ ਦੇਖ ਸਕਦੇ ਹੋ, ਉੱਪਰ ਵੀ ਇੱਕ ਲੈਫਟ ਸਾਈਡ ਤੇ ਪਤੰਗ ਇੱਧਰ ਉੱਡ ਰਿਹਾ, ਇੱਕ ਲੈਫਟ ਸਾਈਡ ਤੇ ਪਤੰਗ ਇੱਧਰ ਉੱਡ ਰਿਹਾ। ਸੂਰਜ ਵੀ ਨਿਕਲਿਆ ਹੋਇਆ। ਉਹ ਦੂਰ ਦੂਰ ਤੱਕ ਪਤੰਗ ਹੈ, ਆਸਮਾਨ ਦੇਖ ਸਕਦੇ ਹੋ, ਨੀਲਾ ਆਸਮਾਨ। ਸਾਹਮਣੇ ਪੱਖੋਵਾਲ ਰੋਡ ਨਿਕਲਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਪਤੰਗ ਉੱਡਦੇ ਪਏ ਆ, ਬੱਚੇ ਖੜੇ ਹੋਏ ਆ। ਚਾਈਨਾ ਦੀ ਡੋਰ ਬਿਲਕੁਲ ਇਸਤੇਮਾਲ ਨਾ ਕਰੋ, ਬਹੁਤ ਰਿਸਕੀ ਹੈ, ਪਰਚਾ ਹੋ ਸਕਦਾ ਹੈ। ਗੁੱਡੀ ਉੱਡਦੀ ਵੀ ਹੈ। ਆਹ ਦੇਖੋ, ਪੰਛੀ ਵੀ ਉੱਡਦੇ ਪਏ ਨੇ। ਮੌਸਮ ਥੋੜਾ ਠੀਕ ਹੈ। ਆਹ ਹਰਾ ਪਤੰਗ ਵੀ ਉੜਿਆ। ਆਹ ਦੇਖੋ ਜੀ, ਪਤੰਗ ਘੱਟ ਹੀ ਉੱਡ ਰਹੇ ਆ। Happy Lohri to all, thank you.